ਸਿੱਖ ਫੋਰ ਜਸਟਿਸ ਦੇ ਆਗੂ ਗੁਰਪਤਵੰਤ ਸਿੰਘ ਪੰਨੂ ਨੇ ਨਵਾਂ ਹੀ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਦਿੱਲੀ ਖਾਲਿਸਤਾਨ ਦਾ ਹਿੱਸਾ ਬਣੇਗਾ, ਜੋ ਕਿ ਸਿੱਖ ਭਾਈਚਾਰੇ ਦੇ ਸ਼ਾਂਤੀਪੂਰਨ ਅਤੇ ਜਮਹੂਰੀ ਅੰਦੋਲਨ ਰਾਹੀਂ ਆਪਣੇ ਸਵੈ ਨਿਰਣੇ ਦੇ ਅਧਿਕਾਰ ਨੂੰ ਪ੍ਰਾਪਤ ਕਰਨ ਦੇ ਦ੍ਰਿੜ ਇਰਾਦੇ ਦੀ ਪੁਸ਼ਟੀ ਕਰਦਾ ਹੈ। ਦੁਨੀਆ ਭਰ ਦੇ ਸਿੱਖਾਂ ਨੇ ਨਿਆਂ ਤੇ ਆਜ਼ਾਦੀ ਲਈ ਦਹਾਕਿਆਂ ਤੋਂ ਚੱਲ ਰਿਹਾ ਇਕਸਾਰ ਅਤੇ ਸ਼ਾਂਤੀਪੂਰਨ ਸੰਘਰਸ਼ ਜਾਰੀ ਰੱਖਿਆ ਹੈ। ਇਹ ਵਚਨਬੱਧਤਾ ਅੰਤਰਰਾਸ਼ਟਰੀ ਮੀਲ ਪੱਥਰਾਂ ਦੀ ਇੱਕ ਲੜੀ ਦੇ ਵਿੱਚ ਪ੍ਰਤੀਬਿੰਬ ਹੈ, ਜਿਸ ਦੇ ਵਿੱਚ United Kingdom, Canada, Italy, Australia ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਕਰਵਾਏ ਗਏ ਜਨਮਤ ਸੰਗ੍ਰਹਿ ਸ਼ਾਮਿਲ ਹੈ, ਜੋ ਕਿ ਖਾਲਿਸਤਾਨੀ ਲਈ ਵਿਸ਼ਵ ਵਿਆਪੀ ਸਿੱਖ ਇੱਛਾਵਾਂ ਨੂੰ ਉਜਾਗਰ ਕਰਦੇ ਨੇ। ਸਭ ਤੋਂ ਮਹੱਤਵਪੂਰਨ ਹਾਲੀਆ ਘਟਨਾਵਾਂ ਦੇ ਵਿੱਚ ਇੱਕ ਵਾਸ਼ਿੰਗਟਨ ਰਾਜ ਦੇ ਵਿੱਚ ਸਤਾਰਾਂ ਜਨਮਤ ਸੰਗ੍ਰਹਿਾਂ ਦੀ ਇਤਿਹਾਸਿਕ ਲੜੀ ਸੀ, ਜੋ ਸਿੱਖ ਪਛਾਣ ਅਤੇ ਏਕਤਾ ਦੇ ਇੱਕ ਸ਼ਕਤੀਸ਼ਾਲੀ ਪ੍ਰਗਟਾਵਾ ਸੀ, ਜਿਸ ਨੇ ਵਿਸ਼ਵ ਭਾਈਚਾਰੇ ਨੂੰ ਇੱਕ ਮਜ਼ਬੂਤ ਸੰਦੇਸ਼ ਦਿੱਤਾ। ਕੈਨੇਡਾ ਦੇ ਵਿੱਚ ਖਾਲਿਸਤਾਨੀ ਦੂਤਾਵਾਸ ਦਫ਼ਤਰ ਦੇ ਖੋਲ੍ਹਣ ਨਾਲ ਇਸ ਕਾਜ ਨੂੰ ਹੋਰ ਮਜ਼ਬੂਤੀ ਮਿਲੀ ਹੈ, ਜਿਸ ਨਾਲ ਅੰਤਰਰਾਸ਼ਟਰੀ ਪੱਧਰ ਤੇ ਸਿੱਖ ਅਧਿਕਾਰਾਂ ਨੂੰ ਅੱਗੇ ਵਧਾਉਣ ਲਈ ਇੱਕ ਕੂਟਨੀਤਿਕ ਪਲੇਟਫਾਰਮ ਪ੍ਰਦਾਨ ਹੋਇਆ ਹੈ। ਇਸ ਦੇ ਨਾਲ ਹੀ ਪੰਨੂ ਨੇ ਇੱਕ ਬਿਆਨ ਦੇ ਵਿੱਚ ਸਿੱਖ ਵਿਰੁੱਧ ਭਾਰਤ ਦੇ ਵੱਧ ਰਹੇ ਦਮਨ, ਜਿਸ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਸਿੱਖ ਆਗੂਆਂ ਦੀਆਂ ਅੰਤਰਰਾਸ਼ਟਰੀ ਹੱਤਿਆਵਾਂ ਸ਼ਾਮਿਲ ਨੇ, ਇਸ ਬਾਰੇ ਚੇਤਾਵਨੀ ਦਿੱਤੀ ਹੈ ਕਿ ਜਿਸ ਨੂੰ ਅਧਿਕਾਰ ਸਮੂਹ ਸਿੱਖ ਨਸਲਕੁਸ਼ੀ ਦੀ ਨਿਰੰਤਰਤਾ ਵਜੋਂ ਦਰਸਾਉਂਦੇ ਹਨ। ਉਹਨਾਂ ਕਿਹਾ ਕਿ ਉਹਨਾਂ ਉਲੰਘਣਾਵਾਂ ਨੇ ਸਿੱਖ ਕੌਮ ਦੇ ਖਾਲਿਸਤਾਨ ਦੇ ਆਪਣੇ ਟੀਚੇ ਨੂੰ ਅੱਗੇ ਵਧਾਉਣ ਦੇ ਇਰਾਦੇ ਨੂੰ ਹੋਰ ਵੀ ਡੂੰਘਾ ਕੀਤਾ ਹੈ। ਸਿੱਖ ਫੋਰ ਜਸਟਿਸ ਦੇ ਆਗੂ ਗੁਰਪਤਵੰਤ ਸਿੰਘ ਪੰਨੂ ਨੇ ਨਵਾਂ ਹੀ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਦਿੱਲੀ ਖਾਲਿਸਤਾਨ ਦਾ ਹਿੱਸਾ ਬਣੇਗਾ, ਜੋ ਕਿ ਸਿੱਖ ਭਾਈਚਾਰੇ ਦੇ ਸ਼ਾਂਤੀਪੂਰਨ ਅਤੇ ਜਮਹੂਰੀ ਅੰਦੋਲਨ ਰਾਹੀਂ ਆਪਣੇ ਸਵੈ ਨਿਰਣੇ ਦੇ ਅਧਿਕਾਰ ਨੂੰ ਪ੍ਰਾਪਤ ਕਰਨ ਦੇ ਦ੍ਰਿੜ ਇਰਾਦੇ ਦੀ ਪੁਸ਼ਟੀ ਕਰਦਾ ਹੈ। ਦੁਨੀਆ ਭਰ ਦੇ ਸਿੱਖਾਂ ਨੇ ਨਿਆਂ ਤੇ ਆਜ਼ਾਦੀ ਲਈ ਦਹਾਕਿਆਂ ਤੋਂ ਚੱਲ ਰਿਹਾ ਇਕਸਾਰ ਅਤੇ ਸ਼ਾਂਤੀਪੂਰਨ ਸੰਘਰਸ਼ ਜਾਰੀ ਰੱਖਿਆ ਹੈ। ਇਹ ਵਚਨਬੱਧਤਾ ਅੰਤਰਰਾਸ਼ਟਰੀ ਮੀਲ ਪੱਥਰਾਂ ਦੀ ਇੱਕ ਲੜੀ ਦੇ ਵਿੱਚ ਪ੍ਰਤੀਬਿੰਬ ਹੈ, ਜਿਸ ਦੇ ਵਿੱਚ United Kingdom, Canada, Italy, Australia ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਕਰਵਾਏ ਗਏ ਜਨਮਤ ਸੰਗ੍ਰਹਿ ਸ਼ਾਮਿਲ ਹੈ, ਜੋ ਕਿ ਖਾਲਿਸਤਾਨੀ ਲਈ ਵਿਸ਼ਵ ਵਿਆਪੀ ਸਿੱਖ ਇੱਛਾਵਾਂ ਨੂੰ ਉਜਾਗਰ ਕਰਦੇ ਨੇ। ਸਭ ਤੋਂ ਮਹੱਤਵਪੂਰਨ ਹਾਲੀਆ ਘਟਨਾਵਾਂ ਦੇ ਵਿੱਚ ਇੱਕ ਵਾਸ਼ਿੰਗਟਨ ਰਾਜ ਦੇ ਵਿੱਚ ਸਤਾਰਾਂ ਜਨਮਤ ਸੰਗ੍ਰਹਿਾਂ ਦੀ ਇਤਿਹਾਸਿਕ ਲੜੀ ਸੀ, ਜੋ ਸਿੱਖ ਪਛਾਣ ਅਤੇ ਏਕਤਾ ਦੇ ਇੱਕ ਸ਼ਕਤੀਸ਼ਾਲੀ ਪ੍ਰਗਟਾਵਾ ਸੀ, ਜਿਸ ਨੇ ਵਿਸ਼ਵ ਭਾਈਚਾਰੇ ਨੂੰ ਇੱਕ ਮਜ਼ਬੂਤ ਸੰਦੇਸ਼ ਦਿੱਤਾ। ਕੈਨੇਡਾ ਦੇ ਵਿੱਚ ਖਾਲਿਸਤਾਨੀ ਦੂਤਾਵਾਸ ਦਫ਼ਤਰ ਦੇ ਖੋਲ੍ਹਣ ਨਾਲ ਇਸ ਕਾਜ ਨੂੰ ਹੋਰ ਮਜ਼ਬੂਤੀ ਮਿਲੀ ਹੈ, ਜਿਸ ਨਾਲ ਅੰਤਰਰਾਸ਼ਟਰੀ ਪੱਧਰ ਤੇ ਸਿੱਖ ਅਧਿਕਾਰਾਂ ਨੂੰ ਅੱਗੇ ਵਧਾਉਣ ਲਈ ਇੱਕ ਕੂਟਨੀਤਿਕ ਪਲੇਟਫਾਰਮ ਪ੍ਰਦਾਨ ਹੋਇਆ ਹੈ। ਇਸ ਦੇ ਨਾਲ ਹੀ ਪੰਨੂ ਨੇ ਇੱਕ ਬਿਆਨ ਦੇ ਵਿੱਚ ਸਿੱਖ ਵਿਰੁੱਧ ਭਾਰਤ ਦੇ ਵੱਧ ਰਹੇ ਦਮਨ, ਜਿਸ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਸਿੱਖ ਆਗੂਆਂ ਦੀਆਂ ਅੰਤਰਰਾਸ਼ਟਰੀ ਹੱਤਿਆਵਾਂ ਸ਼ਾਮਿਲ ਨੇ, ਇਸ ਬਾਰੇ ਚੇਤਾਵਨੀ ਦਿੱਤੀ ਹੈ ਕਿ ਜਿਸ ਨੂੰ ਅਧਿਕਾਰ ਸਮੂਹ ਸਿੱਖ ਨਸਲਕੁਸ਼ੀ ਦੀ ਨਿਰੰਤਰਤਾ ਵਜੋਂ ਦਰਸਾਉਂਦੇ ਹਨ। ਉਹਨਾਂ ਕਿਹਾ ਕਿ ਉਹਨਾਂ ਉਲੰਘਣਾਵਾਂ ਨੇ ਸਿੱਖ ਕੌਮ ਦੇ ਖਾਲਿਸਤਾਨ ਦੇ ਆਪਣੇ ਟੀਚੇ ਨੂੰ ਅੱਗੇ ਵਧਾਉਣ ਦੇ ਇਰਾਦੇ ਨੂੰ ਹੋਰ ਵੀ ਡੂੰਘਾ ਕੀਤਾ ਹੈ।